लो जी, ਅੱਜ ਹੈ ਦਿਨ ਬੁੱਧਵਾਰ और मैं बना रही हाँ अदरक वाली चाह। मॉर्निंग हो चुकी है और ਅਦਰਕ ਵਾਲੀ ਚਾਹ ਬਣ ਰਹੀ ਹੈ ਜੀ। ਤੇ ਅੱਜ ਹੈ ਜੀ ਬੱਚਿਆਂ ਨੂੰ ਛੁੱਟੀ, ਕਿਉਂਕਿ ਅੱਜ ਰਾਮਨੌਮੀ ਦੀ ਛੁੱਟੀ ਹੈ, ਪਤਾ ਨਹੀਂ ਨੌਮੀ ਹੈ, ਔਰ ਕੱਲ੍ਹ ਨੂੰ ਦੁਸਹਿਰਾ ਹੈ। ਇਸ ਕਰਕੇ ਅੱਜ ਵੀ ਛੁੱਟੀ ਹੈ ਬੱਚਿਆਂ ਨੂੰ, ਕੱਲ੍ਹ ਵੀ ਛੁੱਟੀ ਥੀ ਔਰ ਕੱਲ੍ਹ ਨੂੰ ਵੀ ਛੁੱਟੀ ਹੈ। 3 ਦਿਨ ਛੁੱਟੀ ਹੈ ਬੱਚਿਆਂ ਨੂੰ, ਕਿਉਂਕਿ ਬੱਚਿਆਂ ਨੂੰ 3 ਦਿਨਾਂ ਕੀ ਛੁੱਟੀਆਂ ਹੈ। ਔਰ ਮੈਂ ਬਣਾ ਰਹੀ ਹਾਂ ਚਾਹ। ਚਾਹ ਬਣਾ ਕੇ ਬੱਚਿਆਂ ਨੂੰ, ਚਾਹ ਪੀਣ ਦੀ ਆਦਤ ਹੈ, ਪਹਿਲਾਂ ਚਾਹ ਪੀ ਕੇ ਨਾ ਫਿਰ ਉੱਠੂਗੇ ਨਿਆਣੇ, ਫਿਰ ਕਰੂੰਗੇ ਬਾਕੀ ਕੇ ਕੰਮ ਧੰਦੇ। ਇੰਨਾ ਮੈਂ ਚਾਹ ਬਣਾ ਦਾਂ, ਕਿਉਂਕਿ ਮੈਨੂੰ ਵੀ ਚਾਹ ਪੀਣੀ ਹੈ ਪਹਿਲਾਂ, ਔਰ ਚਾਹ ਪੀ ਲੈਂਦੇ ਆਪਾਂ। तो लो जी फ्रेंड्स, ਥੋੜ੍ਹੀ ਜਿਹੀ ਦੇਰ ਆਏ ਆਪਾਂ ਕੋਠੇ ਪਰ, ਚਾਹ ਪੀਣ ਆਏ ਤੇ ਮੈਂ ਵੀ ਪੀ ਲਈ, ਵਕੀਲ ਸਾਹਿਬ ਨੇ ਵੀ ਪੀ ਲਈ, ਕਿਉਂਕਿ ਅੱਜ ਗੱਡੀ ਵਾ ਹੋ ਗਿਆ ਪੈਂਚਰ ਟਾਇਰ ਨੂੰ। ਫਿਰ ਕਿਸ ਤਰ੍ਹਾਂ करेंगे ठीक?
ਹਵਾ ਨਿਕਲੀ, ਟੂਟੀ ਖਰਾਬ।
हवा निकली है, हवा, टूटी खराब है उसकी। फिर पता नहीं पंप पुंप गैल भर के चलती हो जाएगी। ਅੱਗੇ ਆਪ ਹੀ ਲਵਾ लेंगे, है ना? दुकान खुल जा साजरे ना की तो।
ਲੇਟ।
ਦੁਕਾਨਾਂ ਵੀ ਲੇਟ ਖੁੱਲੇਂਗੀਆਂ। और रूप उठ गई है, जोत पता नहीं क्या कर रही है। रूप, जोत क्या करने लगी हुई है ना रूप? इसमें बीजा ही नहीं ਆਪਾਂ ਨੇ ਪਾਲਕ ਪੁਲਕ करते।
ਬੀਜਾਂਗੇ ਟਾਈਮ।
अच्छा, लेट। किसके? लो जी, बंदे ने लवा ली चोट पैर पर। ये क्या लगा? ये मेख लगी इसके। सारे जने हाल चाल पूछो जी जोत का, क्योंकि जोत के लगी चोट और बंदे ने तोड़े हैं फुੱਲ। ਸਾਡੇ ਤਿੰਨਾਂ ਕੇ ਪਏ ਆ ਚਾਹ ਕੇ ਗਲਾਸ, ਜੋ ਕਿ ਵੀ ਹੁਣੇ ਪੀ ਕੇ ਹਟੇ ਆ, ਹੈ ਨਾ?
साथ में एक चीज दिखानी थी जो तो।
क्या चीज़?
कुछ नहीं।
ਫੁੱਲ?
इसमें वो ना माइक्रो मोड है इसके अंदर।
अच्छा, अच्छा।
वो केड़ा हुआ?
लो जी, बाबा जी के भी दर्शन करो सवेरे सवेरे मॉर्निंग टाइम ਦੇ। ਬੱਚੇ ਵੀ ਖੇਲ ਰਹੇ ਆ, ਅਸੀਂ ਕੋਠੇ ਪਰ ਆਏ ਤੇ ਥੋੜ੍ਹੀ ਜਿਹੀ ਸੈਰ ਕਰਨ। ਓ ਵਾਓ, ਗੁਆਂਢੀਆਂ ਨੇ ਕੱਪੜੇ ਵੀ ਧੋ ਦੇ। ਵਾਹ ਜੀ ਵਾਹ, 5 ਵਜੇ ਕੱਪੜੇ ਧੋ ਦਿੰਦੇ ਆ ਗੁਆਂਢੀ ਨੇਰੇ ਨੇਰੇ। 5 ਵਜੇ ਸਰਪ੍ਰਾਈਜ਼ ਮਿਲਾ ਧੋਏ ਧੋਏ। ये क्या, ਫੁੱਲ ਗੇਰ ਦੇ। ਹੁਣ ਲਿਓ ਖਾਏਗਾ ਸਾਰੇ ਫੁੱਲ। ਬਾਹਰ ਇੱਕ ਮਾਰ क्यों रही है उसके? ਹੁਣ ਤੈਂ ਹੀ ਗੇਰੇ ਆ, ਤੈਂ ਹੀ ਗੇਰੇ ਆ, ਫਿਰ ਉਹ ਖਾਏਗਾ ਹੀ।
तन्ने क्यों तोड़े फुੱਲ जो गेरने थे?
ਹੋਰ ਪੈਰਾਂ ਮਾ ਰੁਲ ਰਹੇ ਆ, ਦੇਖੀ ਫੁੱਲ, ਪਾਪ ਲੱਗੇਗਾ। ਗਮਲੇ ਮਾ ਗੇਰ ਦੇ ਚੱਕ ਕੇ ਸਾਰੇ, ਗਮਲੇ ਮਾ ਹੀ ਗੇਰ ਦੇ। तो लो जी फ्रेंड्स, ਬੱਚੇ ਬਣਾ ਰਹੇ हैं ਇੱਧਰ ਰਾਵਣ। ਇਹਨਾਂ ਨੂੰ ਕੋਈ ਕੰਮ ਨਹੀਂ, ਅੱਜ ਰਾਵਣ ਲੱਗੇ ਹੋਏ ਬਣਾਉਣ। किसका?
ਮੇਰਾ।
तेरा रावण?
तेरा ਰਾਵਣ, ਥੱਪੜ ਮਾਰੇਂਗੇ।
ਸਾਰਿਆਂ का ਪੁੱਤ, ये ਰਾਵਣ, ये ਫੂਕੇਂਗੇ ਕੱਲ੍ਹ ਨੂੰ।
ਫਿਰ ਸਿਰਫ ਰੱਬ ਨੂੰ ਪਿਆਰਾ ਹੋ ਜਾਗਾ।
ਕੱਲ੍ਹ ਨੂੰ ਫੂਕਣਾ ਆਇਓ ਰਾਵਣ।
ਇੰਨੀ ਬੜੀ, ਇੰਨੀ ਫਰੋਕ।
ਰੁਕ ਜਾਈ ਵੀ।
ਠੀਕ ਆ, ਯੋ ਹੀ ਨਿਸ਼ਾਨ ਜਾਵੇਗਾ। ਥੱਪੜ ਥਾਮ ਨਾ ਤੰਗ ਕਰਦੀ ਹੈ ਨਾ ਥਾਨੇ ਮੈਨੂੰ, ਮੈਂ ਥਾਨੂੰ ਮਾਰ ਦੂੰਗੀ ਜਾਨ ਤੋਂ।
आई लो दीदी, इसके ऊपर कागज ला दिया, टेप ला दो इसके ऊपर। रुक जाओ ना, छेड़। हाँ जी।
तो जस्ट काम हो गया जी मेरा <clears throat> सारा फिनिश, और मैं बैठी हाँ बाहर क्योंकि रूप नहा रही है। रूप आ ही नहीं रही। रूप आ जा। रूप नहाण लगी भी है। रूप ने ना पानी चल रहा अपने आप, बस ਉਹਨੂੰ ਮੌਜਾਂ ਲੱਗੀ ਵੀ ਆ ਨਹਾਣੇ ਕੀਆਂ। ਔਰ ਜੋਤ ਅੰਦਰ ਬੈਠੀ ਆ। ਜੋਤ ਕੇ ਨਾ ਕਿੱਲ ਜੀ ਲੱਗੀ ਪੈਰਾਂ ਪਰ, ਟਿਊਬ ਲਾਣ ਲੱਗੀ ਵੀ। ਕਿਆ ਫਿਰ ਆ ਜਾ ਹੁਣ। ਉਹ ਹਰਲੀਨ ਬੁਲਾ ਰਹੀ ਹੈ, ਅੰਦਰ ਹੈ। ਉਹ ਬੁਲਾ ਰਹੀ ਹੈ ਤੈਨੂੰ ਖੇਲਣੇ ਵਾਸਤੇ ਹਰਲੀਨ। ਗੰਦੀ ਹੈ, ਠੀਕ ਹੈ। ਲੋ ਜੀ, ਜਸਟ ਆਪਣੀ ਬਣ ਰਹੀ ਹੈ ਚਾਹ ਹੁਣ, ਕਿਉਂਕਿ ਟਾਈਮ ਹੋ ਗਿਆ ਜੀ 10, ਸੌਰੀ 10 ਨਹੀਂ, ਮੈਨੂੰ ਲੱਗਦਾ 12 ਹੀ ਵੱਜ ਗਏ, 11:45 ਵੱਜਣ 'ਚ ਵੀ 5 ਮਿੰਟ ਬਾਕੀ ਹੈ। ਔਰ ਮੈਂ ਬਣਾਉਂਗੀ ਆਪਣਾ ਦੁੱਧ ਥੋੜ੍ਹਾ ਜਿਹਾ, ਬੱਚੇ ਕਹਿੰਦੇ ਅਸੀਂ ਚਾਹ ਪੀਣੀ ਹੈ, ਤਾਂ ਜਸਟ ਚਾਹ ਪਾ ਦਾਂ ਮੈਂ ਗਲਾਸਾਂ, ਬੱਚਿਆਂ ਨੇ ਪੀਣੀ ਹੈ ਚਾਹ। ਇੱਕ ਨਾ ਮੇਰੀ ਐਕਸਰਸਾਈਜ਼ ਛੁੱਟ ਗਈ ਆ, ਦੇਖੋ ਕਿੰਨੀ ਮੋਟੀ ਹੋ ਗਈ ਮੈਂ, ਹਨਾ। ਪਹਿਲਾਂ ਮੇਰਾ ਬਿਲਕੁਲ ਸੂਟ ਪਤਲਾ ਜਿਹਾ ਆਂਦਾ ਤਾ, ਲੇਕਿਨ ਹੁਣ ਮੋਟੀ ਹੋ ਗਈ ਮੈਂ। तो लो जी, बच्चों का लग रहा है इधर स्कूल, क्योंकि पढ़ रहे हैं बच्चे।
ट्यूशन।
ट्यूशन पढ़ रही हैं? तू तो ABC लिख रहा है।
स्कूल।
स्कूल।
लियो इधर आ।
ABC ਆਂਦੀ ਹੈ ਤੈਨੂੰ ਪੂਰੀ?
ਲਿਓ ਇੱਧਰ ਆ। ਆ ਜਾ ਇੱਧਰ।
R ਤੇ ਕਿਆ?
Roop and
ਸਾਹਮਣੇ ਟੀਵੀ ਚੱਲ ਰਿਹਾ ਤਾਂ ਪਤਾ ਨਹੀਂ ਕਿਆ ਲਾਇਆ ਵਾ। ਅੱਜ ਧੁੱਪ ਦੇਖੀ ਫੇਰ ਤੇਜ਼ ਹੈ ਹਨਾ, ਔਰ ਪੱਖੇ ਚੱਲ ਰਹੇ हैं।
इसको लग रहा है वही वही भी सुना रहा।
<laughs> बच्चा स्टूडेंट पढ़ रहा है इधर।
ठीक है, ਤੈਨੂੰ ਮਿਲਾ।
इधर स्टूडेंट पढ़ रहे हैं।
बेटा, गुड, अच्छा बच्चा।
अच्छा बच्चा पढ़ रहा है। चला गया बच्चा। गुड बॉय, गुड बॉय है, पढ़ रहा ਜਿਹੜਾ।
चाओ।
ये मैं कुछ खाने आया है लगता है।
रू बोला मैंने।
Red and ग्रीन।
हाँ, ठीक है। फिर what is biggest state in India?
पता नहीं।
National flower.
What is national animal?
National animal कौन सा है?
एनिमल पूछा है।
ਐਨੀਮਲ ਬੇਟਾ, ਐਨੀਮਲ। ਲੋ ਜੀ, 1:15 ਹੋ ਗਿਆ।
What is mango?
ਔਰ ਮੈਂ ਪਈ ਹਾਂ, ਥੋੜ੍ਹੀ ਦੇਰ ਰੈਸਟ ਕਰ ਰਹੀ ਹਾਂ। ਔਰ ਮੈਂ ਪਈ ਹਾਂ, ਥੋੜ੍ਹੀ ਦੇਰ ਰੈਸਟ ਕਰ ਰਹੀ ਹਾਂ, ਕਿਉਂਕਿ ਮੈਂ ਪੀ ਹੈ ਜੀ ਚਾਹ। ਚਾਹ ਨਹੀਂ, ਮੈਂ ਆਪਣਾ ਦੁੱਧ ਪੀ ਆਇਆ ਹੈ ਔਰ ਬੱਚਿਆਂ ਨੇ ਪੀ ਹੈ ਚਾਹ। ਔਰ ਥੋੜ੍ਹੀ ਦੇਰ ਰੈਸਟ ਕਰ ਰਹੀ ਹਾਂ ਕਿਉਂਕਿ ਵੀਕਨੈਸ ਜੀ ਹੈ ਨਾ ਬਹੁਤ ਜ਼ਿਆਦਾ, तो ਇਸ ਕਰਕੇ ਥੋੜ੍ਹੀ ਦੇਰ ਰੈਸਟ ਕਰਾਂਗੀ। ਔਰ ਬੱਚੇ ਮੇਰੇ ਖੇਲ ਰਹੇ हैं। ਬੱਚੇ ਵੀ ਅੰਦਰ ਹੀ ਬਿਠਾ ਰੱਖੇ ਹੈ ਕਿਉਂਕਿ ਬੱਚੇ ਮੇਰੇ ਬਾਹਰ ਜਾਂਦੇ ਨਹੀਂ, ਨਾ ਟਾਈਮ ਅੱਜ ਕਾ ਟਾਈਮ ਜਾਣ ਦਾ, ਹਨਾ। ਆਪਣੇ ਅੰਦਰ ਹੀ ਬੈਠ ਕੇ ਖੇਲੀ ਜਾਂਦੇ ਆ ਦੋਵੇਂ ਜਣੇ।
आप जाओ, चलो मैं आपको
ਕਿਉਂਕਿ ਤੁਹਾਨੂੰ ਪਤਾ ਹੀ ਹੈ ਟਾਈਮ ਮਾੜਾ ਹੀ ਹੈ ਨਾ, ਕਿਸੇ ਕੇ ਬੈਠਣ ਦਾ ਵੀ ਟਾਈਮ ਨਹੀਂ ਹੈਗਾ।
थोड़ी देर में।
ਔਰ ਵਕੀਲ ਸਾਹਿਬ ਗਏ ਵੇ ਆ ਕੋਰਟ। ਅੱਜ ਨਾ ਗੱਡੀ ਕਾ ਨਾ ਪੈਂਚਰ ਹੋ ਗਿਆ ਥਾ ਟਾਇਰ ਕਾ, ਔਰ ਪਹਿਲਾਂ ਉੱਥੇ ਟਾਈਮ ਲੱਗਿਆ 1.5 ਘੰਟਾ, ਮਤਲਬ ਪੈਂਚਰ ਪੂਰੀ ਤਰ੍ਹਾਂ, ਟਾਇਰ ਪੂਰੀ ਤਰ੍ਹਾਂ ਨਾ ਡੈਮੇਜ ਹੋਇਆ ਵਾ ਤਾ, ਤੋ ਠੀਕ ਕਰਾਇਆ ਪਹਿਲਾਂ, 3-4 ਘੰਟੇ ਲੱਗ ਗਏ। ਥੋੜ੍ਹਾ ਲੇਟ ਗਏ ਆ ਵਕੀਲ ਸਾਹਿਬ ਉਰੇ ਤੇ ਘਰ ਤੇ, ਮਤਲਬ ਘਰਾਂ ਤੇ ਗਏ ਆ ਉਹ 10 ਵਜੇ, 10 ਵਜੇ ਗਏ ਆ। ਉਹ ਵੈਸੇ 8:30, 9 ਵਜੇ ਚਲੇ ਜਾਂਦੇ ਆ, ਅੱਜ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਫੋਨ ਕਰਕੇ ਪੁੱਛਦੀ ਆ ਵੀ ਕਿੰਨੇ ਕੁ ਵਜੇ ਆਉਂਗੇ, ਫਿਰ ਅਸੀਂ ਮਾਰਕੀਟ ਜਾਣਾ ਹੈ, ਕੋਈ ਕੰਮ ਥਾ ਅੱਜ। 1:15 ਹੋ ਗਿਆ, ਹੁਣ ਪੁੱਛਦੀ ਆ।
ਸੜੀ ਆ ਮੇਰਾ ਚੋਟ।
ਹਾਏ, उसकी चोट पै गिरी है। ਸੌਰੀ ਕਰ ਦੇ, ਸੌਰੀ ਕਰ ਦੇ।
मैंने को
ਸੌਰੀ ਕਹਿ ਦੇ ਦੀਦੀ ਨੂੰ। ਲੋ ਜੀ, ਪੈ ਗਈ ਲੜਾਈ ਦੋਨੋਂ ਭੈਣਾਂ ਕੀ ਲੜਾਈ। ਓਏ।
ਓਏ।
ਸਿਰ ਫੁੱਟ ਗਿਆ ਉਸਕਾ। ਝੱਸ ਦੇ ਸਿਰ, ਝੱਸ ਦੇ।
ਓ ਕਾਨੂੰ ਅਸੀਂ ਰੇ।
ਚੱਲ ਕੋਈ ਨਾ, ਥੋੜ੍ਹਾ ਜਿਹਾ ਲੱਗਿਆ, ਥੋੜ੍ਹਾ ਜਿਹਾ। ਲੋ ਜੀ, ਪੈ ਗਈ ਲੜਾਈ ਬੱਚਿਆਂ ਦੀ। ਆ ਜਾ, ਆ ਜਾ, ਮੰਮਾ ਕੇ ਪਾਸ ਆ ਜਾ।
ਮੈਂ ਰੋਣਾ।
ਲੋ ਜੀ ਫਰੈਂਡਸ, ਰੋਟੀ ਰੂਟੀ ਖਾ ਲਈ ਦੀ ਆਪਾਂ ਨੇ ਔਰ ਮੈਂ ਹੋਈ ਥੀ ਫ੍ਰੀ। ਫਿਰ ਵਕੀਲ ਸਾਹਿਬ ਕਾ ਆ ਗਿਆ ਫੋਨ, ਕਿਉਂਕਿ ਆਪਾਂ ਨੇ ਜਾਣਾ ਬਰਵਾਲੇ ਮਾਰਕੀਟ, ਕਿਉਂਕਿ ਕੋਈ ਕੰਮ ਪੈ ਗਿਆ ਥੋੜ੍ਹਾ ਜਿਹਾ, ਉੱਥੇ ਜਾ ਰਹੀ ਹਾਂ ਮੈਂ। ਔਰ ਕੋਈ ਕੰਮ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਬਾਅਦ ਕੇ ਵਿੱਚ। ਫਿਲਹਾਲ ਅਸੀਂ ਜਾ ਰਹੇ ਹਾਂ, ਕੋਈ ਕੰਮ ਹੈ ਬੈਂਕ ਕੇ ਵਿੱਚ, ਤੇ ਦੇਖਦੇ ਹਾਂ ਕੋਈ ਸੈਟਿੰਗ ਵਗੈਰਾ ਕਰਾਣੀ ਹੈ, ਫਿਰ ਦੇਖਦੇ ਹਾਂ ਆਪਾਂ, ਫਿਰ ਦੱਸਦੀ ਹਾਂ ਮੈਂ ਤੁਹਾਨੂੰ ਬਾਅਦ ਕੇ ਵਿੱਚ। ਵਕੀਲ ਸਾਹਿਬ ਲੈ ਰਹੇ ਪਾਪੜ, ਇੱਧਰ ਪਾਪੜ ਲੈ ਰਹੇ ਆ ਪਾਪੜ।
ਲੈ ਆਇਓ ਆਪਣੀ ਸੌਸ ਵਾਲਾ ਥਾਂ।
ਸੋ ਜਸਟ ਮੈਂ ਖਾਣ ਲੱਗੀ ਵੀ ਹਾਂ ਜੀ ਪਾਪੜ, ਕਿਉਂਕਿ ਵਕੀਲ ਸਾਹਿਬ ਨੇ ਮੈਨੂੰ ਲੈ ਕੇ ਦੇਵੇ ਆ ਪਾਪੜ। ਇਹ ਵਾਲੇ ਪਾਪੜ ਨਾ ਮਤਲਬ ਬਚਪਨ ਕੇ ਵਿੱਚ ਖਾਏ ਕਰਦੇ ਤੇ ਅੱਜ ਯਾਦ ਆ ਗਿਆ। ਔਰ ਵਕੀਲ ਸਾਹਿਬ ਵੀ ਖਾ ਰਹੇ ਆ ਸਾਹਮਣੇ ਖੜੇ, ਕਿਉਂਕਿ ਇਹਨਾਂ ਨੂੰ ਵੀ ਪਾਪੜ ਬਹੁਤ ਪਸੰਦ ਹੈ। ਬੱਚੇ ਘਰ ਆ, ਬੱਚਿਆਂ ਦੇ ਚੋਰੀ ਚੋਰੀ ਖਾ ਰਹੇ ਆ ਪਾਪੜ। ਔਰ ਫਿਰ ਚੱਲਦੇ ਆ ਆਪਾਂ ਘਰ ਨੂੰ ਵਾਪਸ।
तो लो ਜੀ ਫਰੈਂਡਸ, ਅਸੀਂ ਬੈਠੇ ਆ ਉਰੇ ਮਾਰਕੀਟ ਕੇ ਵਿੱਚ, ਬਰਵਾਲੇ ਕੇ ਵਿੱਚ, ਬੱਚਿਆਂ ਦਾ ਨਾ ਖਾਣੇ ਪੀਣੇ ਦਾ ਸਮਾਨ ਲੈਣਾ ਥੋੜਾ ਜਿਹਾ, ਕਿਉਂਕਿ ਉਹਨਾਂ ਨੇ ਮੰਗਾਇਆ ਤਾਂ ਸਾਨੂੰ ਅੱਜ ਥੋੜਾ ਜਿਹਾ ਲੇਟ ਹੋ ਗਏ। 2:45 ਵਜੇ, 2:30 ਵਜੇ ਚੱਲੀ ਤੀ ਮੈਂ ਘਰਾਂ ਤੇ ਔਰ 4 ਵਜਣੇ ਵਾਲੇ ਹੋ ਗਏ। ਘਰਾਂ ਜਾ ਕੇ ਚਾਹ ਚੂ ਵੀ ਪੀਉਂਗੇ ਫਿਰ। ਔਰ ਅਸੀਂ ਪਹਿਲਾਂ ਪਾਪੜ ਖਾਏ ਬੈਠ ਕੇ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ ਜੀ ਆਪਾਂ। ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਹਨਾ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ। ਚਲੋ ਜੀ, ਬਾਏ, ਟੇਕ ਕੇਅਰ। ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਇੱਕ ਨਵੀਂ ਸ਼ੁਰੂਆਤ, ਨਵੇਂ ਵਲੌਗ। ਅਗਲਾ ਵਲੌਗ ਬਹੁਤ ਜ਼ਿਆਦਾ ਦਿਲਚਸਪ ਹੈ, ਤੁਸੀਂ ਜ਼ਰੂਰ ਦੇਖਿਓ। ਬਹੁਤ ਵਧੀਆ ਖੁਸ਼ਖਬਰੀ ਹੈ ਨੈਕਸਟ ਵਲੌਗ ਦੇ ਵਿੱਚ। ਤੁਸੀਂ ਅਗਲਾ ਵਲੌਗ ਜ਼ਰੂਰ ਦੇਖਿਓ ਜੀ, ਖੁਸ਼ਖਬਰੀ ਹੈ ਅਗਲੇ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ ਜੀ, ਟੇਕ ਕੇਅਰ।